primetv, ਮੈਂ ਤੁਹਾਡਾ ਆਪਣਾ ਗੌਰਵ ਪੱਬੀ। ਅੱਜ ਅਸੀਂ ਖੜੇ ਹਾਂ ਲੁਧਿਆਣਾ ਦੇ ਡੀਸੀ ਆਫਿਸ ਦੇ ਬਾਹਰ, ਜਿੱਥੇ ਕਿ ਪੰਜਾਬ ਸਕੂਲ ਸੰਘ ਸਭਾ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਹੈ। ਆਓ ਆਪਣਾ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਸਵਾਗਤ ਹੈ ਜੀ Punjab Prime Tv ਵਿੱਚ।
ਧੰਨਵਾਦ ਸਾਰੇ ਦਰਸ਼ਕਾਂ ਦਾ ਵੀ।
ਨਾਮ ਹੈ ਜੀ ਤੁਹਾਡਾ?
ਮੈਂ ਭੁਵਨੇਸ਼ ਭੱਟ, ਜਨਰਲ ਸਕੱਤਰ, ਸਕੂਲ ਸੰਘ ਪੰਜਾਬ। ਮੇਰੇ ਨਾਲ ਪ੍ਰਧਾਨ ਸਕੂਲ ਸੰਘ ਪੰਜਾਬ, ਐਡਵਾਈਜ਼ਰ ਸਕੂਲ ਸੰਘ ਪੰਜਾਬ, ਸੀਨੀਅਰ ਵਾਈਸ ਪ੍ਰਧਾਨ ਸਕੂਲ ਸੰਘ ਪੰਜਾਬ ਤੇ ਸਾਡੀ ਪੂਰੀ ਟੀਮ ਨਾਲ ਆਈ ਹੈ।
ਕੀ ਮੰਗਾਂ ਨੇ ਤੁਹਾਡੀਆਂ?
ਪੰਜਾਬ ਦੇ ਵਿੱਚ ਐਜੂਕੇਸ਼ਨ ਡਿਪਾਰਟਮੈਂਟ ਨੂੰ ਖੁਦ ਹੀ ਨਹੀਂ ਪਤਾ ਕਿ ਰੂਲ ਕੀ ਹੈ। ਅਲੱਗ-ਅਲੱਗ ਡਿਸਟ੍ਰਿਕਾਂ ਵਿੱਚ ਅਲੱਗ-ਅਲੱਗ ਰੂਲ ਅਪਲਾਈ ਕੀਤੇ ਜਾ ਰਹੇ ਹਨ। ਆਰਟੀਈ ਦੋ ਹਜ਼ਾਰ ਨੌਂ ਐਕਟ ਜਦੋਂ ਲਾਗੂ ਹੋਇਆ, ਉਸ ਤੋਂ ਬਾਅਦ ਹਰ ਪ੍ਰਾਈਵੇਟ ਸਕੂਲ ਨੂੰ ਉਸ ਦੇ ਵਿੱਚ ਮਾਨਤਾ ਲੈਣੀ ਜ਼ਰੂਰੀ ਸੀ। ਸ਼ੁਰੂਆਤੀ ਦੌਰ ਦੇ ਵਿੱਚ ਜੇ ਕੋਈ ਸਕੂਲ ਸ਼ਰਤਾਂ ਪੂਰੀਆਂ ਨਹੀਂ ਕਰਦਾ ਸੀ ਪੰਜਾਹ ਪਰਸੈਂਟ, ਸੱਠ ਪਰਸੈਂਟ, ਤਾਂ ਉਹਨੂੰ ਤਿੰਨ ਸਾਲ ਦੀ ਟੈਂਪਰੇਰੀ ਦੇ ਕੇ ਸ਼ਰਤਾਂ ਪੂਰੀ ਕਰਨ ਦਾ ਟਾਈਮ ਦਿੱਤਾ ਗਿਆ ਸੀ ਔਰ ਉਸ ਤੋਂ ਬਾਅਦ ਐਕਟ ਦੇ ਵਿੱਚ ਕਲੀਅਰ ਪ੍ਰੋਵੀਜ਼ਨ ਸੀਗਾ ਕਿ ਪਰਮਨੈਂਟ ਐਨਓਸੀ ਹੋਣੀ ਹੈ। ਪੰਜਾਬ ਦੇ ਕੁਝ ਡਿਸਟ੍ਰਿਕਾਂ ਵਿੱਚ, ਜਸਟ ਲਾਈਕ ਅੰਮ੍ਰਿਤਸਰ, ਤਰਨਤਾਰਨ, ਮਾਨਸਾ, ਸ਼ਹੀਦ ਭਗਤ ਸਿੰਘ ਨਗਰ, ਮੋਹਾਲੀ ਐਕਸੈਕਟਰਾ ਦੇ ਵਿੱਚ ਪਰਮਨੈਂਟ ਐਨਓਸੀ ਦੋ ਹਜ਼ਾਰ ਸੋਲਾਂ ਤੇ ਅਠਾਰਾਂ ਵਿੱਚ ਦੇ ਦਿੱਤੀ ਗਈ ਬਿਨਾਂ ਟਾਈਮ ਲਿਮਿਟ ਮੈਂਸ਼ਨ ਕੀਤੇ, ਜਦਕਿ ਲੁਧਿਆਣੇ ਦੇ ਵਿੱਚ ਦੋ ਹਜ਼ਾਰ ਗਿਆਰਾਂ ਤੋਂ ਹੀ ਲਗਾਤਾਰ ਟਾਈਮ ਬਾਉਂਡ ਐਨਓਸੀ ਜਾਰੀ ਕੀਤੀ ਜਾ ਰਹੀ ਹੈ। ਪਹਿਲੀ ਐਨਓਸੀ ਕੀਤੀ ਗਈ ਜੀ ਦੋ ਇੱਕ ਚਾਰ ਦੋ ਹਜ਼ਾਰ ਬਾਰਾਂ ਤੋਂ ਇਕੱਤੀ ਤਿੰਨ ਦੋ ਹਜ਼ਾਰ ਤੇਰਾਂ ਤੱਕ। ਦੂਜੀ ਵਾਰੀ ਅਪਲਾਈ ਕਰਕੇ ਇੱਕ ਚਾਰ ਦੋ ਹਜ਼ਾਰ ਤੇਰਾਂ ਤੋਂ ਇਕੱਤੀ ਤਿੰਨ ਪੰਦਰਾਂ ਤੱਕ, ਫਿਰ ਅ, ਪੰਦਰਾਂ ਤੋਂ ਸਤਾਰਾਂ ਤੱਕ, ਸਤਾਰਾਂ ਤੋਂ ਵੀਹ ਤੱਕ ਤੇ ਲਾਸਟ ਵੀਹ ਤੋਂ ਇਕੱਤੀ ਮਾਰਚ ਦੋ ਹਜ਼ਾਰ ਤੇਈ ਤੱਕ। ਅਸੀਂ ਡੀਓ ਸਾਹਿਬ ਨੂੰ ਮਿਲਣ ਆਏ ਸੀ, ਲੇਕਿਨ ਡੀਓ ਸਾਹਿਬ ਆਫਿਸ ਅਵੇਲ ਨਹੀਂ ਸੀ। ਇਸ ਕਰਕੇ ਡਿਪਟੀ ਡੀਓ ਐਲੀਮੈਂਟਰੀ ਵਿਰਕ ਸਾਹਿਬ ਨਾਲ ਮੁ- ਮੁਲਾਕਾਤ ਹੋਈ ਹੈ। ਉਹਨਾਂ ਨੂੰ ਅਸੀਂ ਇਹ ਮੈਮੋਰੰਡਮ ਦਿੱਤਾ ਹੈ ਕਿ ਆਨਰੇਬਲ ਹਾਈ ਕੋਰਟ ਨੇ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਕੇਸ ਨੰਬਰ ਸੀ ਡਬਲਯੂ ਪੀ ਬਾਰਾਂ ਤਿੰਨ ਉਨਾਸੀ ਉਨਾਨਵੇਂ ਦੋ ਹਜ਼ਾਰ ਇੱਕੀ ਦੇ ਵਿੱਚ ਡਿਸੀਜਨ ਦਿੱਤਾ ਹੈ ਕਿ ਟੈਂਪਰੇਰੀ ਐਨਓਸੀ ਆਰਟੀਈ ਦੇ ਵਿੱਚ ਐਗਜ਼ਿਸਟ ਨਹੀਂ ਕਰਦੀ ਪਹਿਲੇ ਤਿੰਨ ਸਾਲਾਂ ਤੋਂ ਇਲਾਵਾ। ਇਸ ਕਰਕੇ ਜਿਹੜੀ ਟੈਂਪਰੇਰੀ ਐਨਓਸੀ ਇਸ ਇੰਡੀਵਿਜੂਅਲ ਸਕੂਲ ਨੂੰ ਇਸ਼ੂ ਕੀਤੀ ਹੋਈ ਸੀਗੀ, ਉਹਨੂੰ ਜਿਸ ਡੇਟ ਤੋਂ ਟੈਂਪਰੇਰੀ ਇਸ਼ੂ ਕੀਤੀ ਹੈ, ਉਸ ਡੇਟ ਤੋਂ ਪਰਮਨੈਂਟ ਅਨਾਉਂਸ ਦਿੱਤੀ ਜਾਵੇ। ਉਸੇ ਨੂੰ ਫੋਲੋ ਕਰਦੇ ਡਿਪਾਰਟਮੈਂਟ ਕੋਲ ਮੰਗ ਕੀਤੀ ਹੈ ਕਿ ਜਿਹੜੇ ਵੀ ਦੋ ਹਜ਼ਾਰ ਸੋਲਾਂ ਤੋਂ ਬਾਅਦ ਜਿੰਨੇ ਵੀ ਸਕੂਲਾਂ ਨੂੰ ਟੈਂਪਰੇਰੀ ਐਨਓਸੀ ਡਿਪਾਰਟਮੈਂਟ ਨੇ ਜਾਰੀ ਕੀਤੀ, ਐਜੂਕੇਸ਼ਨ ਡਿਪਾਰਟਮੈਂਟ ਨੇ ਡਿਪਟੀ ਡੀਓ ਐਲੀਮੈਂਟਰੀ ਦੇ ਸਿਗਨੇਚਰ ਤਹਿਤ, ਉਹ ਉਹਨਾਂ ਨੂੰ ਸਭ ਨੂੰ ਪਰਮਨੈਂਟ ਐਨਓਸੀ ਜਾਰੀ ਕੀਤੀ ਜਾਵੇ।
ਅ, ਸਾਡੇ ਨਾਲ ਪੰ- ਅ, ਸਕੂਲ ਸੰਘ ਸਭਾ ਦੇ ਕੁਝ ਹੋਰ ਵੀ ਮੈਂਬਰ ਮੌਜੂਦ ਨੇ, ਆਪਾਂ ਉਹ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਸਰ ਤੁਹਾਡਾ ਜੀ?
ਮੇਰਾ ਨਾਮ ਵਿਜੇ ਸ਼ਰਮਾ ਹੈ।
ਅ, ਕੀ ਮੰਗਾਂ ਨੇ ਤੁਹਾਡੀਆਂ?
ਮੰਗਾਂ ਬਾਰੇ ਅਸੀਂ ਦੱਸ ਹੀ ਚੁੱਕੇ ਹਾਂ।
ਜੀ ਜੀ।
ਬਾਕੀ ਗੱਲ ਹੈ, ਅਸੀਂ ਲਾ ਅਬਾਈਡਿੰਗ ਪਰਸਨ ਹੈ, ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਦੇ ਹਾਂ, ਇਹਦੇ ਹਰ ਰੂਲ ਨੂੰ ਫੋਲੋ ਕਰਦੇ ਹਾਂ। ਲੇਕਿਨ ਇੱਕ ਛੋਟੀ ਜਿਹੀ ਮੰਗ ਸਾਡੀ ਵੀ ਬਾਕੀ ਜ਼ਿਲ੍ਹਿਆਂ 'ਚ ਲਾਗੂ ਹੈ, ਇੱਥੇ ਲੁਧਿਆਣੇ 'ਚ ਲਾਗੂ ਕਿਉਂ ਨਹੀਂ? ਅਸੀਂ ਉਸੇ ਨੂੰ ਲਾਗੂ ਕਰਾਉਣਾ ਚਾਹੁੰਦੇ ਹਾਂ।
ਸਾਡੇ ਨਾਲ ਸੀਗੇ ਪੰਜਾਬ ਸੰਘ ਸਭਾ ਦੇ ਸਕੂ- ਸਕੂਲ ਸਭਾ ਦੇ ਕੁਝ ਮੈਂਬਰ ਤੇ ਪ੍ਰਧਾਨ, ਜਿਨ੍ਹਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀ। ਬਾਕੀ ਜ਼ਿਲ੍ਹਿਆਂ ਦੇ ਵਿੱਚ ਇਦਾਂ ਦੀਆਂ ਮੰਗਾਂ ਜਿਹੜੀਆਂ ਮਨਜ਼ੂਰ ਹੋ ਚੁੱਕੀਆਂ ਨੇ, ਇੱਥੇ ਦੇਖਦੇ ਹਾਂ ਕਦੋਂ ਮਨਜ਼ੂਰ ਹੁੰਦੀਆਂ ਨੇ। ਨਵੀਆਂ ਤੇ ਤਾਜ਼ੀ ਅਪਡੇਟਸ ਲਈ ਤੁਸੀਂ ਜੁੜੇ ਰਹੋ Punjab Prime Tv ਦੇ ਨਾਲ।